ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਜੀ ਦੀ ਉਹ ਰਚਨਾ ਮੈਂ ਪੇਸ਼ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਬਿਰਹਾ ਤੋਂ ਹਟ ਕੇ ਜਾਂ ਮੁਹੱਬਤ ਤੋਂ ਹਟ ਕੇ ਬਗਾਵਤੀ ਸੁਰ ਅਖਤਿਆਰ ਕੀਤਾ ਸੀ। ਬਹੁਤ ਸਾਰੇ ਸੱਜਣਾਂ ਦਾ DM ਆਇਆ ਕਿ ਸਾਨੂੰ ਸ਼ਿਵ ਕੁਮਾਰ ਬਟਾਲਵੀ ਦੀਆਂ ਕਿਤਾਬਾਂ ਬਾਰੇ ਦੱਸੋ, ਮਤਲਬ ਅਸੀਂ ਉਹਨਾਂ ਨੂੰ ਪੜ੍ਹਨਾ ਚਾਹੁੰਦੇ ਹਾਂ। ਹੁਣ ਜਿਹੜੇ ਤੇ ਪੁਰਾਣੇ ਨੇ, ਉਹਨਾਂ ਤੇ ਸ਼ਿਵ ਕੁਮਾਰ ਬਟਾਲਵੀ ਨੂੰ ਪੜ੍ਹਿਆ ਹੋਇਆ ਹੈ, ਪਰ ਜਿਹੜੇ ਨਵੇਂ ਪਾਠਕ ਨੇ, ਉਹਨਾਂ ਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ ਹਾਂ। ਵੈਸੇ ਤਾਂ ਸ਼ਿਵ ਕੁਮਾਰ ਬਟਾਲਵੀ ਦੀ, ਮਤਲਬ ਕਿ ਉਹਨਾਂ ਦੀ ਸਮੁੱਚੀ ਰਚਨਾ ਵੀ ਮਿਲਦੀ ਆ, ਸਮੁੱਚੀ ਕਵਿਤਾ ਸ਼ਿਵ ਕੁਮਾਰ ਬਟਾਲਵੀ ਦੀ ਛਪੀ ਹੋਈ ਆ, ਲਾਹੌਰ ਬੁੱਕਸ ਨੇ ਛਾਪੀ ਹੋਈ ਆ। ਪਰ ਜਿਹੜੇ 700-800 ਰੁਪਇਆ ਨਹੀਂ ਖਰਚ ਸਕਦੇ ਜਾਂ ਸ਼ਿਵ ਕੁਮਾਰ ਬਟਾਲਵੀ ਦੀਆਂ ਛੋਟੀਆਂ ਕਿਤਾਬਾਂ ਪੜ੍ਹਨਾ ਚਾਹੁੰਦੇ ਆ, ਉਹਨਾਂ ਦੇ ਲਈ ਮੈਂ ਸ਼ਿਵ ਕੁਮਾਰ ਬਟਾਲਵੀ ਦੀਆਂ ਕੁਝ ਕਿਤਾਬਾਂ ਲੈ ਕੇ ਅੱਜ ਇਸ ਵੀਡੀਓ ਵਿੱਚ ਤੁਹਾਡੇ ਸਾਹਮਣੇ ਆਇਆ ਹਾਂ। ਪਹਿਲੀ ਕਿਤਾਬ ਹੈਗੀ ਆ ਸ਼ਿਵ ਕੁਮਾਰ ਬਟਾਲਵੀ ਦੀ ਮੈਨੂੰ ਵਿਦਾ ਕਰੋ। ਅਸਾਂ ਤਾਂ ਜੋਬਨ ਰੁੱਤੇ ਮਰਨਾ, ਮੁੜ ਜਾਣਾ ਅਸਾਂ ਭਰੇ ਭਰਾਏ, ਹਿਜਰ ਤੇਰੇ ਦੀ ਕਰ ਪਰਕਰਮਾ, ਅਸਾਂ ਤਾਂ ਜੋਬਨ ਰੁੱਤੇ ਮਰਨਾ। ਜੋਬਨ ਰੁੱਤੇ ਜੋ ਵੀ ਮਰਦਾ, ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਆਸ਼ਿਕ ਮਰਦੇ, ਜਾਂ ਕੋਈ ਕਰਮਾਂ ਵਾਲਾ, ਜਾਂ ਉਹ ਮਰਨ ਕਿ ਜਿਨ੍ਹਾਂ ਲਿਖਾਏ ਹਿਜਰ ਧੁਰੋਂ ਵਿੱਚ ਕਰਮਾਂ, ਹਿਜਰ ਤੁਸਾਡਾ ਅਸਾਂ ਮੁਬਾਰਕ, ਨਾਲ ਬਹਿਸ਼ਤੀਂ ਖੜ੍ਹਨਾ, ਅਸਾਂ ਤਾਂ ਜੋਬਨ ਰੁੱਤੇ ਮਰਨਾ। ਇਹ ਕਿਤਾਬ ਤੁਸੀਂ ਸ਼ਿਵ ਕੁਮਾਰ ਬਟਾਲਵੀ ਦੀ ਪੜ੍ਹ ਸਕਦੇ ਹੋ। ਇਸ ਕਿਤਾਬ ਦੀ ਕੀਮਤ ਹੈ 100 ਰੁਪਇਆ, ਇਸ ਕਿਤਾਬ ਦੀ ਕੀਮਤ ਆ। ਤੁਸੀਂ ਕਿਸੇ ਬੁੱਕ ਸੇਲਰ ਤੋਂ ਕਿਤਾਬ ਮੰਗਾ ਸਕਦੇ ਜੇ, ਮਾਝਾ ਕਿਤਾਬ ਘਰ, ਬੁੱਕਸ ਰੂਟ ਜਾਂ ਹੋਰ ਕੋਈ ਵੀ ਕਿਤਾਬ ਬੁੱਕ ਸੇਲਰ ਹੈ ਜਿਹੜਾ, ਉਹ ਤੁਹਾਡੇ ਕੋਲ ਆਨਲਾਈਨ ਹੀ ਆਰਡਰ ਕਰਨ ਤੇ ਘਰੇ ਕਿਤਾਬ ਪਹੁੰਚਾ ਦੇਗਾ। ਦੂਸਰੀ ਕਿਤਾਬ ਹੈਗੀ ਹੈ ਜੀ ਆਟੇ ਦੀਆਂ ਚਿੜੀਆਂ। ਇਹਦੇ ਵਿੱਚ ਮੈਨੂੰ ਬਹੁਤ ਸਾਰੀਆਂ ਕਵਿਤਾਵਾਂ ਪਸੰਦ ਆ, ਪਰ ਇਹਦੇ ਵਿੱਚ ਨਾ ਵੈਸੇ ਸ਼ਿਵ ਕੁਮਾਰ ਬਟਾਲਵੀ ਦੀ ਇੱਕ ਲੂਣਾ ਵੱਖਰੀ ਕਿਤਾਬ ਵੀ ਮਿਲਦੀ ਆ, ਤੁਸੀਂ ਉਹ ਲੂਣਾ ਪੜ੍ਹ ਸਕਦੇ ਜੇ। ਉਹ ਇੱਕ ਕਾਵਿ ਨਾਟਕ ਆ। ਉਹਦੇ ਵਿੱਚ ਸ਼ਿਵ ਕੁਮਾਰ ਬਟਾਲਵੀ ਨੇ ਜਿਹੜਾ ਕਿੱਸਾ ਪੂਰਨ ਭਗਤ ਵਿੱਚ ਲੂਣਾ ਦਾ ਕਰੈਕਟਰ ਜਿਵੇਂ ਦਾ ਦਿਖਾਇਆ ਗਿਆ ਆ, ਆਪਾਂ ਨੂੰ ਉਹ ਲੱਗਦਾ ਹੈ ਕਿ ਕਿੱਡੀ ਜ਼ਾਲਮ ਔਰਤ ਸੀ ਜਿਹਨੇ ਮਤਲਬ ਕਿ ਇੱਕ ਬੱਚੇ ਨੂੰ ਮਰਵਾਉਣ ਲੱਗਿਆਂ ਝੂਠ ਬੋਲ ਦਿੱਤਾ। ਪਰ ਸ਼ਿਵ ਕੁਮਾਰ ਬਟਾਲਵੀ ਨੇ ਇੱਥੇ ਲੂਣਾ ਦਾ ਪੱਖ ਰੱਖਣ ਦੀ ਕੋਸ਼ਿਸ਼ ਕੀਤੀ ਆ। ਲੂਣਾ ਵੀ ਤੁਸੀਂ ਪੜ੍ਹ ਸਕਦੇ ਹੋ। ਇਹਦੇ ਵਿੱਚ ਵੀ ਲੂਣਾ ਦੇ ਵਿੱਚ ਰਚਨਾ ਹੈਗੀ ਆ ਲੂਣਾ। ਉਹਦੇ ਵਿੱਚ ਧਰਮੀ ਬਾਬਲ ਪਾਪ ਕਮਾਇਆ, ਲੜ ਲਾਇਆ ਸਾਡੇ ਫੁੱਲ ਕੁਮਲਾਇਆ, ਜਿਸ ਦਾ ਇਛਰਾਂ ਰੂਪ ਹੰਢਾਇਆ, ਮੈਂ ਪੂਰਨ ਦੀ ਮਾਂ ਪੂਰਨ ਦੇ ਹਾਣ ਦੀ। ਇਹ ਤੁਹਾਨੂੰ ਉਹਦੇ ਵਿੱਚੋਂ, ਮਤਲਬ ਕਿ ਪੂਰੀ ਜਿਹੜੀ ਗਾਥਾ ਆ ਤੁਹਾਨੂੰ ਲੂਣਾ ਕਿਤਾਬ ਵਿੱਚ ਮਿਲ ਸਕਦੀ, ਲੂਣਾ ਕਿਤਾਬ ਤੁਸੀਂ ਪੜ੍ਹ ਸਕਦੇ ਜੇ। ਫਿਰ ਇਹ ਕਿਤਾਬ ਦੀ ਜਿਹੜੀ ਕੀਮਤ ਆ, ਉਹ ਹੈਗੀ ਹੈ ਜੀ 65 ਰੁਪਏ। ਇਹ ਕਿਤਾਬ ਤੁਸੀਂ 65 ਰੁਪਏ ਵਿੱਚ ਪ੍ਰਾਪਤ ਕਰ ਸਕਦੇ ਜੀ। ਫਿਰ ਹੈਗੀ ਆ ਪੀੜਾਂ ਦਾ ਪਰਾਗਾ ਭੁੰਨ ਲੈ ਨੀ ਭੱਠੀ ਵਾਲੀਏ। ਇਹਦੇ ਵਿੱਚ ਵੀ ਲੂਣਾ ਦੇ ਵਿੱਚ ਰਚਨਾ ਹੈਗੀ ਆ ਲੂਣਾ। ਉਹਦੇ ਵਿੱਚ ਧਰਮੀ ਬਾਬਲ ਪਾਪ ਕਮਾਇਆ, ਲੜ ਲਾਇਆ ਸਾਡੇ ਫੁੱਲ ਕੁਮਲਾਇਆ, ਜਿਸ ਦਾ ਇਛਰਾਂ ਰੂਪ ਹੰਢਾਇਆ, ਮੈਂ ਪੂਰਨ ਦੀ ਮਾਂ ਪੂਰਨ ਦੇ ਹਾਣ ਦੀ। ਇਹ ਤੁਹਾਨੂੰ ਉਹਦੇ ਵਿੱਚੋਂ ਮਤਲਬ ਕਿ ਪੂਰੀ ਜਿਹੜੀ ਗਾਥਾ ਆ ਤੁਹਾਨੂੰ ਲੂਣਾ ਕਿਤਾਬ ਵਿੱਚ ਮਿਲ ਸਕਦੀ, ਲੂਣਾ ਕਿਤਾਬ ਤੁਸੀਂ ਪੜ੍ਹ ਸਕਦੇ ਜੀ। ਫਿਰ ਇਹ ਕਿਤਾਬ ਦੀ ਜਿਹੜੀ ਕੀਮਤ ਆ ਉਹ ਹੈਗੀ ਆ ਜੀ 65 ਰੁਪਏ। ਇਹ ਕਿਤਾਬ ਤੁਸੀਂ 65 ਰੁਪਏ ਵਿੱਚ ਪ੍ਰਾਪਤ ਕਰ ਸਕਦੇ ਜੀ। ਫਿਰ ਹੈਗੀ ਆ ਪੀੜਾਂ ਦਾ ਪਰਾਗਾ ਭੁੰਨ ਲੈ ਨੀ ਭੱਠੀ ਵਾਲੀਏ।
ਭੱਠੀ ਵਾਲੀਏ, ਚੰਬੇ ਦੀਏ ਡਾਲੀਏ, ਪੀੜਾਂ ਦਾ ਪਰਾਗਾ ਭੁੰਨ ਦੇ ਨੀ ਭੱਠੀ ਵਾਲੀਏ।
ਇਹ ਕਿਤਾਬ ਤੁਸੀਂ ਪੜ੍ਹ ਸਕਦੇ ਜੇ, ਪੀੜਾਂ ਦਾ ਪਰਾਗਾ ਭੁੰਨ ਲੈ ਨੀ ਭੱਠੀ ਵਾਲੀਏ। ਫਿਰ ਸੋਗ, ਇਹ ਮੈਨੂੰ ਵੀ ਬਹੁਤ ਪਸੰਦ ਆ, ਇਹ ਤੁਸੀਂ ਕਿਤਾਬ ਪੜ੍ਹ ਸਕਦੇ ਜੇ। ਇਸ ਕਿਤਾਬ ਦੀ ਕੀਮਤ ਹੈਗੀ ਹੈ ਜੀ 65 ਰੁਪਏ। ਇਸ ਦੀ ਵੀ ਕੀਮਤ 65 ਰੁਪਏ ਆ। ਇਹਦੇ ਵੇਖੋ ਵੀ ਉਹਨਾਂ ਨੇ ਸਟਾਰਟਿੰਗ ਵਿੱਚ ਲਿਖਿਆ ਕਿ ਨਾ ਕਰੋ ਸ਼ਿਵ ਦੀ ਉਦਾਸੀ ਦਾ ਇਲਾਜ, ਮਰਨ ਦੀ ਮਰਜ਼ੀ ਹੈ ਅੱਜ ਬੇਈਮਾਨ ਦੀ। ਇਹ ਸ਼ਿਵ ਕੁਮਾਰ ਬਟਾਲਵੀ ਦੀ ਖੁਦ ਇੱਕ ਗਜ਼ਲ ਦੇ ਵਿੱਚ ਉਹਨਾਂ ਨੇ ਲਿਖਿਆ ਸੀ ਕਿ ਮੇਰੀ ਉਦਾਸੀ ਦਾ ਇਲਾਜ ਨਾ ਲੱਭੋ, ਕਿਉਂਕਿ ਦੋਸਤ ਕਹਿੰਦੇ ਤੇ ਵੀ ਤੂੰ ਉਦਾਸ ਕਿਉਂ ਰਹਿੰਦਾ ਹੈ, ਤੇ ਉਹਨਾਂ ਨੇ ਕਿਹਾ ਸੀ ਵੀ ਮੇਰੀ ਉਦਾਸੀ ਦਾ ਤੁਸੀਂ ਕੋਈ ਇਲਾਜ ਨਾ ਲੱਭਣ ਦੀ ਕੋਸ਼ਿਸ਼ ਕਰੋ, ਮੇਰੀ ਆਪਦੀ ਇੱਛਾ ਆ। ਮੈਂ ਕੰਡਿਆਲੀ ਥੋਰ ਵੇ ਸੱਜਣਾ, ਉੱਗੀ ਵਿੱਚ ਉਜਾੜਾਂ, ਜਾਂ ਉੱਡਦੀ ਬਦਲੋਟੀ ਕੋਈ ਵਰਗੀ ਵਿੱਚ ਪਹਾੜਾਂ, ਜਾਂ ਉਹ ਦੀਵਾ ਜਿਹੜਾ ਬਲਦਾ ਪੀਰਾਂ ਦੀ ਦੇਹਰੀ ਤੇ, ਜਾਂ ਕੋਈ ਕੋਇਲ ਕੰਠ ਜਿਹਦੇ ਦੀਆਂ ਸੂਤੀਆਂ ਜਾਵਣ ਨਾੜਾਂ, ਜਾਂ ਚੰਬੇ ਦੀ ਡਾਲੀ ਕੋਈ ਜੋ ਬਾਲਣ ਬਣ ਜਾਏ, ਜਾਂ ਮਰਵੇ ਦਾ ਫੁੱਲ ਬਸੰਤੀ ਜੋ ਠੁੰਗ ਜਾਣ ਗਟਾਰਾਂ, ਜਾਂ ਕੋਈ ਬੋਟ ਕੇ ਜਿਸ ਦੇ ਹਾਲੇ ਨੈਣ ਨਹੀਂ ਸਨ ਖੁੱਲ੍ਹੇ, ਮਾਰਿਆ ਮਾਲੀ ਕੱਸ ਗੁਲੇਲਾ ਲੈ ਦਾਖਾਂ ਦੀਆਂ ਆੜਾਂ, ਮੈਂ ਕੰਡਿਆਲੀ ਥੋਰ ਵੇ ਸੱਜਣਾ, ਉੱਗੀ ਵਿੱਚ ਉਜਾੜਾਂ। ਇਹ ਕਵਿਤਾ ਜਿਹੜੀ ਆ ਉਹ ਤੁਹਾਨੂੰ ਇਹਦੇ ਵਿੱਚੋਂ ਪੜ੍ਹਨ ਨੂੰ ਮਿਲ ਜਾਂਦੀ ਹੈ। ਤੇ ਇਹਦੇ ਬਾਰੇ ਇੱਕ ਵਿਵਾਦ ਆਉਂਦਾ ਹੁੰਦਾ ਹੈ ਕਿ ਜਾਂ ਕੋਈ ਬੋਟ ਕੇ ਜਿਸ ਦੇ ਹਾਲੇ ਨੈਣ ਨਹੀਂ ਸਨ ਖੁੱਲ੍ਹੇ, ਮਾਰਿਆ ਮਾਲੀ ਕੱਸ ਗੁਲੇਲਾ ਲੈ ਦਾਖਾਂ ਦੀ ਆੜਾਂ। ਕਹਿੰਦੇ ਆ, ਵਿਦਵਾਨ ਕਹਿੰਦੇ ਆ ਕਿ ਜੇਕਰ ਮਤਲਬ ਕਿ ਬੋਟ ਦੇ ਨੈਣ ਖੁੱਲ੍ਹੇ ਨਹੀਂ ਸੀ ਤੇ ਮਾਲੀ ਨੂੰ ਮਤਲਬ ਕਿ ਲੁੱਕ ਕੇ ਵਾਰ ਕਰਨ ਦੀ ਕੀ ਜ਼ਰੂਰਤ ਸੀ, ਕਿਉਂਕਿ ਬੋਟਾਂ ਨੂੰ ਤਾਂ ਕੁਝ ਦਿਖਦਾ ਹੀ ਨਹੀਂ ਸੀ। ਪਰ ਇੱਥੇ ਤੁਸੀਂ ਵੇਖੋ ਵੀ ਸ਼ਿਵ ਕੁਮਾਰ ਬਟਾਲਵੀ ਦੇ ਜਿਹੜੇ ਮੈਨੂੰ ਲੱਗਦਾ ਹੈ ਕਿ ਉਹਦੇ ਭਾਵ ਦੇਖੋ ਕਿ ਕਿਸੇ ਨੂੰ ਪਤਾ ਹੀ ਨਹੀਂ ਆ ਕਿ ਉਹਦਾ ਮਤਲਬ ਉਹਦਾ ਅਚੇਤ ਬੈਠਾ ਹੋਇਆ ਤੇ ਉਹ ਜ਼ਰੂਰੀ ਨਹੀਂ ਕਿ ਉਹ ਬੋਰਡ ਦੀ ਗੱਲ ਹੋ ਰਹੀ ਆ, ਅਚੇਤ ਬੰਦਾ ਬੈਠਾ, ਉਹਨੂੰ ਆਭਾਸ ਹੀ ਨਹੀਂ ਆ ਕਿ ਉਹਦੇ ਨਾਲ ਕੋਈ ਗਲਤ ਵਾਪਰ ਸਕਦਾ ਆ। ਪਰ ਜਿਹਨੇ ਗਲਤ ਕਰਨਾ ਆ, ਉਹ ਲੁੱਕ ਕੇ ਵਾਰ ਕਰ ਰਿਹਾ ਆ, ਸਾਹਮਣੇ ਨਹੀਂ ਆ ਰਿਹਾ। ਠੀਕ ਹੈ, ਅਚੇਤ ਹੀ ਮਤਲਬ ਕਿ ਬੈਠੇ ਬੰਦੇ ਨੂੰ ਇੱਥੇ, ਮਤਲਬ ਕਿ ਮੈਂ ਹੁਣ ਇਸ ਤਰੀਕੇ ਨਾਲ ਬੈਠਾ, ਮਗਰੋਂ ਕੋਈ ਵਾਰ ਕਰ ਦੇਵੇ, ਮੈਂ ਤੇ ਅਚੇਤ ਹੀ ਬੈਠਾ ਆ ਨਾ। ਮਤਲਬ ਕਿ ਕਿਸੇ ਉਸ ਇਨਸਾਨ ਦੇ ਨਾਲ ਗਲਤ ਕਰਨ ਦੇ ਭਾਵ ਇੱਥੇ ਹੈਗੇ ਆ ਵੀ ਜਿਹੜਾ ਅਚੇਤ ਬੈਠਾ, ਜਿਹਨੂੰ ਵੀ ਯਕੀਨ ਨਹੀਂ ਕਿ ਉਹਦੇ ਨਾਲ ਗਲਤ ਹੋ ਸਕਦਾ ਹੈ, ਹਨਾ, ਜਿਹਨੂੰ ਕੋਈ ਇਹੋ ਜਿਹੀ ਗੱਲ ਦਾ ਆਭਾਸ ਹੀ ਨਹੀਂ ਹੈਗਾ, ਉਹਦੇ ਨਾਲ ਕਿਸੇ ਨੇ ਲੁੱਕ ਕੇ ਵਾਰ ਕੀਤਾ ਆ। ਇੱਥੇ ਉਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਮੇਰੇ ਖਿਆਲ ਕਹਿੰਦੇ ਆ, ਬਾਕੀ ਹੋ ਸਕਦਾ ਮੈਂ ਗਲਤ ਹੋਵਾਂ ਤੇ ਪਰ ਮੇਰੇ ਖਿਆਲ। ਬਾਕੀ ਇਹ ਆਰਤੀ ਹੈ, ਇਹਦੇ ਵਿੱਚ ਤੁਹਾਨੂੰ ਉਦੋਂ ਮੈਂ ਕਵਿਤਾ ਪੜ੍ਹ ਕੇ ਸੁਣਾ ਦਿੱਤੀ ਸੀ। ਇਹ ਕਿਤਾਬ ਵੀ ਤੁਸੀਂ ਪੜ੍ਹ ਸਕਦੇ ਜੇ। ਇਹ ਸ਼ਿਵ ਕੁਮਾਰ ਬਟਾਲਵੀ ਦੀਆਂ ਕੁਝ ਪੰਜ ਕਿਤਾਬਾਂ ਜਿਹੜੀਆਂ ਮੈਂ ਤੁਹਾਡੇ ਸਾਹਮਣੇ ਰੱਖੀਆਂ ਆ, ਇਹ ਕਿਤਾਬਾਂ ਤੁਸੀਂ ਸ਼ਿਵ ਕੁਮਾਰ ਬਟਾਲਵੀ ਦੀਆਂ ਮੰਗਾ ਕੇ ਪੜ੍ਹ ਸਕਦੇ ਹੋ। ਇਹਨਾਂ ਸਾਰੀਆਂ ਦੀ ਕੁੱਲ ਰਲਾ ਮਿਲਾ ਕੇ ਕੀਮਤ ਕੁਝ 400 ਰੁਪਏ ਦੇ ਲਾਗੇ ਚਾਗੇ ਹੋਏਗੀ, 400, 450 ਜੇ ਤੁਹਾਡੇ ਤੱਕ ਪਹੁੰਚ ਜਾਣਗੀਆਂ। ਤੇ ਜੇਕਰ ਕੋਈ ਸ਼ਿਵ ਕੁਮਾਰ ਬਟਾਲਵੀ ਦੀ ਸੰਪੂਰਨ ਕਿਤਾਬ ਮੰਗਾਉਣਾ ਚਾਹੁੰਦਾ ਆ ਤੇ ਉਹ ਵੀ ਮੰਗਾ ਕੇ ਪੜ੍ਹ ਸਕਦਾ ਆ, ਉਹਨਾਂ ਦਾ ਸੰਪੂਰਨ ਕਾਵਿ ਸੰਗ੍ਰਹਿ ਵੀ ਮਿਲਦਾ ਆ। ਤੇ ਅੱਗੇ ਆਪਾਂ ਮਿਲਾਂਗੇ ਕਿਸੇ ਹੋਰ ਲੇਖਕ ਦੇ ਨਾਲ, ਕੁਝ ਹੋਰ ਕਿਤਾਬਾਂ ਦੇ ਨਾਲ। ਤੇ ਇਦਾਂ ਹੀ ਤੁਸੀਂ ਵੀਡੀਓ ਨੂੰ ਪਿਆਰ ਕਰਦੇ ਰਹੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਜੋ ਕਿਤਾਬਾਂ ਵਾਲੇ ਪਾਸੇ ਵੀ ਕੁਝ ਨਾ ਕੁਝ ਆਪਾਂ YouTube ਤੇ, ਸੋਸ਼ਲ ਮੀਡੀਆ ਤੇ ਲਿਆ ਸਕੀਏ। ਬਾਕੀ ਬਹੁਤ ਚੀਜ਼ਾਂ ਨੇ, ਬੜਾ ਕੁਝ ਵੇਖਣ ਨੂੰ ਮਿਲਦਾ ਆ। ਕਈ ਵਾਰ ਆਪਾਂ ਵੈਸੇ ਫਾਲਤੂ ਦੇ ਵਲੌਗ ਵੀ ਵੇਖ ਲੈਂਦੇ ਆ। ਵਲੌਗ ਵੈਸੇ ਮੈਂ ਇਹ ਨਹੀਂ ਕਹਿੰਦਾ ਕਿ ਫਾਲਤੂ ਦੇ ਹੁੰਦੇ ਆ, ਮਤਲਬ ਕੁਝ ਫਾਲਤੂ ਦੀਆਂ ਚੀਜ਼ਾਂ ਹੁੰਦੀਆਂ, ਫਾਲਤੂ ਦੇ ਵਲੌਗ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਉਹ ਵੀ ਵੇਖ ਲੈਂਦੇ ਆ। ਕਈ ਵਾਰ ਬਿਨਾਂ ਕਿਸੇ ਦੇ ਸਿਰ ਪੈਰ ਦੀ ਵੀਡੀਓ ਵੇਖ ਲੈਂਦੇ ਆ। ਪਰ ਜੇ ਆਪਾਂ ਕਿਤਾਬਾਂ ਨੂੰ, ਕਿਤਾਬਾਂ ਵਾਲਿਆਂ ਨੂੰ ਪ੍ਰਮੋਟ ਨਹੀਂ ਕਰਾਂਗੇ ਤੇ ਫਿਰ ਅਸੀਂ ਇਹ ਉਮੀਦ ਨਹੀਂ ਕਰ ਸਕਦੇ ਕਿ ਭਵਿੱਖ ਵਿੱਚ ਕੋਈ ਕਿਤਾਬਾਂ ਦੀ ਜਾਂ ਚੰਗਿਆਈ ਦੀ ਗੱਲ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਆਵੇਗਾ। ਤੇ ਇਦਾਂ ਹੀ ਸਾਰਿਆਂ ਨੂੰ ਪਿਆਰ ਕਰਿਆ ਕਰੋ ਤੇ ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੁਹਾਡਾ ਬਹੁਤ ਬਹੁਤ ਧੰਨਵਾਦ।